ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋ ਨਾ ਬਾਈ ਸਾਰੇ? ਤੇ ਪ੍ਰਮਾਤਮਾ ਠੀਕ ਹੀ ਰੱਖੇ। ਤੇ ਅੱਜ ਵਾਲੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਅੱਜ ਆਪਾਂ ਫੇਰ ਖੇਤ ਆ ਗਏ। ਇੱਥੇ ਆਪਾਂ ਪੱਠੇ ਵੱਢੇ ਆ, ਠੀਕ ਹੈ ਜੀ। ਪੱਠੇ ਤਾਂ ਆਪਾਂ ਵੱਢ ਕੇ ਲੱਦ ਤੇ, ਉਹ ਤਾਂ ਆਪਾਂ ਕੰਮ ਨਿਬੇੜਤਾ। ਫਿਰ ਹੁਣ ਮੈਂ ਕਿਹਾ ਜੇ ਮੈਂ ਰੋਜ਼ ਉਹੀ ਪਾ ਦਾਂ ਨਾ ਬਲੌਗ, ਫਿਰ ਤੁਸੀਂ ਕਹੋਗੇ, ਉਹ ਦੇਖੋ ਉਹ ਪਏ ਆ ਲੱਦੇ, ਫਿਰ ਤੁਸੀਂ ਕਹੋਗੇ ਇਹ ਤਾਂ ਰੋਜ਼ ਹੀ ਬਰਸੀਨ ਵਾਲਾ ਬਲੌਗ ਪਾ ਦਿੰਦਾ। ਠੀਕ ਹੈ, ਇਹ ਤਾਂ ਰੋਜ਼ ਹੀ ਇਹ 'ਚ ਫਿਰਦਾ ਰਹਿੰਦਾ। ਤੇ ਫਿਰ ਤੁਸੀਂ ਗਾਲਾਂ ਕੱਢਣ ਲੱਗ ਜਾਓਗੇ ਮੈਨੂੰ ਕਮੈਂਟਾਂ 'ਚ। ਠੀਕ ਹੈ, ਵੈਸੇ ਤਾਂ ਤੁਸੀਂ ਕਮੈਂਟ ਕਰਦੇ ਹੀ ਨਹੀਂ ਹੈਗੇ ਵੈਸੇ। ਜੇ ਫਿਰ ਮੈਨੂੰ ਪਤਾ ਤੁਸੀਂ ਕਰਨ ਲੱਗ ਜਾਓਗੇ, ਗਾਲਾਂ ਕੱਢਣ ਦੇ ਮਾਰੇ ਤੁਸੀਂ ਪੱਕਾ ਕਮੈਂਟ ਕਰਨ ਲੱਗ ਜਾਓਗੇ, ਕਿਉਂਕਿ ਊਂ ਬੰਦਾ ਚਾਹੇ ਨਾ ਕਮੈਂਟ ਕਰੇ, ਪਰ ਜਦੋਂ ਬੰਦੇ ਨੇ ਗਾਲ ਕੱਢਣੀ ਹੋਵੇ ਜਾਂ ਕਿਸੇ ਨੂੰ ਮਾੜਾ ਬੋਲਣਾ ਹੋਵੇ ਹਨਾ, ਉਦੋਂ ਬੰਦਾ ਕਮੈਂਟ ਕਰ ਹੀ ਦਿੰਦਾ ਹੈ। ਠੀਕ ਹੈ ਜੀ, ਚਲੋ ਬਾਕੀ ਗੱਲਾਂ ਛੱਡੋ ਤੇ ਆਪਾਂ ਹੋਏ ਖੇਤ, ਤੇ ਤੁਸੀਂ ਇੱਧਰ ਦੇਖ ਸਕਦੇ ਹੋ। ਤੇ ਇੱਧਰ ਆ ਕਣਕ, ਕਣਕ ਹੈ ਤੇ ਮੌਸਮ ਵੀ ਅੱਜ ਮੀਂਹ ਵਾਲਾ ਹੋਇਆ ਪਿਆ। ਠੀਕ ਹੈ ਜੀ, ਅੱਜ ਤੁਹਾਨੂੰ ਆਪਣੀ ਕਣਕ ਦਿਖਾਵਾਂਗੇ। ਤੇ ਮੌਸਮ ਮੀਂਹ ਵਾਲਾ ਹੋਇਆ ਪਿਆ ਗਾ ਤੇ ਆਲੇ ਦੁਆਲੇ ਮੀਂਹ, ਜਿਵੇਂ ਆਲੇ ਦੁਆਲੇ ਆਉਂਦੀਆਂ ਨੇ ਖਬਰਾਂ ਹਨਾ ਵੀ ਮੀਂਹ ਪੈ ਗਿਆ, ਵੀਡੀਓ ਆਉਂਦੀਆਂ ਨੇ ਵੀ ਮੀਂਹ ਪੈ ਗਿਆ। ਹੁਣ ਕਈ ਥਾਵਾਂ ਤੇ ਮੀਂਹ ਪੈ ਜੇ, ਮੀਂਹ ਪਵੇ ਢੰਗ ਨਾਲ, ਪਰਮਾਤਮਾ ਮਿਹਰ ਕਰੇ ਸਾਰਿਆਂ ਦੀਆਂ ਫਸਲਾਂ ਤੇ, ਕਿਉਂਕਿ ਇਹ ਹੱਕ ਸੱਚ ਦੀ ਕਮਾਈ ਹੈ। ਠੀਕ ਹੈ ਜੀ, ਉਹਦੇ ਕਹਿਣ ਵਾਂਗੂ ਰਾਤਾਂ ਨੂੰ ਠੰਡ 'ਚ ਮਰਨਾ ਪੈਂਦਾ, ਫਿਰ ਕਿਤੇ ਜਾ ਕੇ ਫਸਲ ਹੁੰਦੀ ਹੈ। 6 ਮਹੀਨੇ ਮੱਥਾ ਮਾਰਨਾ ਪੈਂਦਾ, ਸੱਪਾਂ ਦੀਆਂ ਸਿਰੀਆਂ ਨੱਪਣੀਆਂ ਪੈਂਦੀਆਂ ਨੇ। ਠੀਕ ਹੈ ਜੀ, ਹੱਕ ਸੱਚ ਦੀ ਕਮਾਈ ਹੈ ਇਹ, ਤੇ ਪਰਮਾਤਮਾ ਮਿਹਰ ਕਰੇ। ਤੇ ਮੌਸਮ ਮੀਂਹ ਵਾਲਾ ਹੋਇਆ ਪਿਆ ਗਾ, ਮੌਸਮ ਮੀਂਹ ਵਾਲਾ ਹੋਇਆ ਪਿਆ ਗਾ ਤੇ ਕਈ ਥਾਵਾਂ ਤੇ ਗੜੇ ਪੈ ਗਏ। ਠੀਕ ਹੈ ਬਾਈ, ਗੜੇ ਪੈ ਗਏ ਤੇ ਫਸਲਾਂ ਦਾ ਨੁਕਸਾਨ ਹੋਇਆ ਗਾ। ਐ ਵਿਛਾਤੀਆਂ, ਐਡੇ ਐਡੇ ਮੋਟੇ ਗੜੇ ਨੇ। ਤੇ ਇਹੋ ਜਿਹੀਆਂ ਚੀਜ਼ਾਂ ਤੋਂ ਪਰਮਾਤਮਾ ਸਭ ਦੀਆਂ ਮਿਹਰ ਕਰੇ, ਇਹੋ ਜਿਹੀ ਚੀਜ਼ ਤੋਂ ਵੀ ਮੀਂਹ ਜੇ ਹਿਸਾਬ ਜਿਹਦਾ ਪੈ ਜੇ ਤਾਂ ਕੋਈ ਮਾੜਾ ਨਹੀਂ ਹਨਾ, ਫਸਲਾਂ ਨੂੰ ਚੱਲ ਫਾਇਦਾ ਹੀ ਆ ਉਹਦਾ ਤਾਂ। ਤੇ ਫਿਰ ਜੇ ਜ਼ਿਆਦੇ ਹੋ ਜੇ ਧੱਕਾ, ਫੇਰ ਮਾੜਾ ਹੀ ਮਾੜਾ। ਠੀਕ ਆ ਬਾਈ, ਕਿਉਂਕਿ ਜ਼ਿਮੀਂਦਾਰ ਦਾ ਸਾਰਾ ਕੁਝ ਫਸਲ ਦੇ ਸਿਰ ਤੇ ਹੁੰਦਾ। ਜੇ ਫਸਲ ਚੰਗੀ ਹੈ ਤਾਂ ਜ਼ਿਮੀਂਦਾਰ ਚੰਗਾ ਹੈ, ਤੇ ਜੇ ਫਸਲ ਮਾੜੀ ਹੈ ਤਾਂ ਜ਼ਿਮੀਂਦਾਰ ਆਪੇ ਮਾੜਾ। ਠੀਕ ਹੈ ਜੀ, ਉੱਥੇ ਫਿਰ ਸਾਰਾ ਕੁਝ ਹੀ ਹੋ ਜਾਂਦਾ ਘਾਲਾ ਮਾਲਾ। ਬਾਕੀ ਤਕਦੀਰਾਂ ਦੇ ਸੌਦੇ ਨੇ ਤੇ ਬਾਕੀ ਮਿਹਨਤ ਦਾ ਸਾਰਾ ਸਿਸਟਮ ਆ ਸਾਰਾ ਹਨਾ। ਜੇ ਜਿੰਨਾ ਕੁ ਬੰਦਾ ਮਿਹਨਤ ਕਰਦਾ, ਉਨਾ ਕੁ ਪਾ ਲੈਂਦਾ। ਬਾਕੀ ਇੱਥੇ ਮਿਹਨਤ ਤੇ ਵੀ ਕਈ ਵਾਰ ਮਾਰ ਪੈ ਜਾਂਦੀ ਹੈ, ਮਿਹਨਤ ਤੇ ਵੀ ਕਈ ਵਾਰ ਮਾਰ ਪੈ ਜਾਂਦੀ ਹੈਗੀ ਤੇ ਹੋ ਜਾਂਦਾ ਕਦੇ ਨੁਕਸਾਨ, ਕਦੇ ਨਫਾ, ਕਦੇ ਨੁਕਸਾਨ। ਤੇ ਚਲੋ ਪਰਮਾਤਮਾ ਭਲੀ ਕਰੇ। ਤੇ ਹੁਣ ਆਪਾਂ ਤੁਹਾਨੂੰ ਕਣਕ ਦਿਖਾਉਣੇ ਆਪਾਂ, ਤੇ ਆ ਜਾਓ ਫਿਰ। ਆ ਦੇਖੋ, ਆ ਦੇਖੋ ਜੀ, ਤੇ ਇੱਧਰ ਦੀ ਆਪਣੇ ਨਾ ਸਾਧਨ ਟੱਪਦੇ ਹੁੰਦੇ ਹੈਗੇ, ਤੇ ਜਦੋਂ ਕਹਿਣ ਦਾ ਮਤਲਬ ਵੀ ਇੱਥੋਂ ਆਪਾਂ ਜਦੋਂ ਵੱਢਦੇ ਹਨਾ ਕਣਕ ਦੀਆਂ ਭਰੀਆਂ ਟਰਾਲੀਆਂ, ਤੇ ਉਦੋਂ ਉਹ ਇੱਧਰ ਦੀ ਟੱਪਦੀਆਂ ਨੇ, ਕਿਉਂਕਿ ਇੱਧਰ ਕੋਈ ਰਾਹ ਤਾਂ ਹੈ ਨਹੀਂਗਾ ਉੱਥੇ ਪਈ, ਤੇ ਇੱਧਰ ਦੀ ਟੱਪਦੀਆਂ ਨੇ, ਤੇ ਇਹਦੇ ਕਰਕੇ ਤਾਂ ਇੱਥੇ ਕਣਕ ਮਾੜੀ ਰਹਿ ਗਈ। ਤੇ ਉੱਧਰ ਤੁਸੀਂ ਦੇਖ ਕਰੋ ਚੈੱਕ, ਤੇ ਕਣਕ ਪੂਰੀ ਜੋਬਨ ਤੇ ਆ ਹੁਣ, ਤੇ ਨਿਸਰੀ ਜਾਂਦੀ ਹੈ। ਠੀਕ ਹੈ ਜੀ, ਵਿੱਚ ਨਿਸ ਤੇ ਪੂਰੀ ਫਲ ਤੇ ਆ ਹੁਣ। ਤੇ ਹੁਣ ਇਹ ਤੇ ਇੱਕ ਅੱਧੇ ਦਿਨ ਤੱਕ ਆਪਾਂ ਸਪਰੇਅ ਵੀ ਕਰਾਂਗੇ। ਤੇ ਬਾਕੀ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਆਪਾਂ, ਅੱਗੇ ਦੇਖੋ ਤੁਸੀਂ। ਇੱਧਰ ਟਟੀਰੀਆਂ ਟਟੀਰੀਆਂ ਫਿਰਦੀਆਂ ਨੇ ਜਹਾਨ ਦੀਆਂ, ਆ ਦੇਖੋ। ਇਹ ਆਪਣੇ ਦੇਖੋ। ਤੇ ਆ ਦੇਖੋ, ਮਾੜਾ ਜਿਹਾ ਸੂਰਜ ਨੇ ਝਾਤੀ ਮਾਰੀ ਹੈ, ਮਾੜੀ ਜਿਹੀ ਮਾਰੀ ਹੈ ਬਸ। ਹੁਣ ਤਾਂ ਬੱਦਲਬਾਈ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ, ਪਰ ਮਾੜੀ ਜਿਹੀ ਝਾਤੀ ਮਾਰੀ ਐ ਤਾਂ ਸਿਰ ਕੱਢਦਾ ਮਾੜਾ ਜਿਹਾ, ਪਰ ਊਂ ਦੱਸ ਰੱਖਿਆ ਵੀ ਮੀਂਹ ਇੱਕ ਅੱਧੇ ਦਿਨ ਤੱਕ ਪੈਣਾ ਹੈ। ਤੇ ਬਾਕੀ ਵਾਹਿਗੁਰੂ ਨੂੰ ਪਤਾ ਬਾਕੀ। ਤੇ ਆ ਦੇਖੋ ਤੁਸੀਂ ਆਪਣੀ ਕਣਕ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਹੋਰ ਅੱਗੇ। ਕਰੋ ਚੈੱਕ। ਲਓ ਜੀ, ਦੇਖੋ। ਪੂਰਾ। ਤੇ ਇੱਧਰ ਦੇਖੋ। ਇੱਧਰ ਆ ਮੱਛਰ ਬਾਈ ਹੋਰਾਂ ਦਾ ਵੀ ਅੱਗੇ ਦੌਰ ਆਉਣ ਵਾਲਾ ਹੈ। ਅੱਗੇ ਟਾਈਮ ਇਹਨਾਂ ਦੀ ਹੈ। ਤੇ ਆ ਦੇਖੋ, ਆਹ ਬਾਅਦ ਚ ਬੀਜੀ ਸੀ ਕਣਕ ਤੇ ਪਹਿਲਾਂ ਬੀਜੀ ਸੀ। ਦੇਖੋ ਜੀ। ਇਹ ਫੇਰ ਆ ਗਿਆ, ਇਹ ਮਾੜਾ ਜਿਹਾ ਆ ਗਿਆ, ਮਾੜਾ ਜਿਹਾ। ਉਹ ਦੇਖੋ, ਧੁੱਪ ਜਿਹੀ ਨਿਕਲ ਗਈ।
ਤੇ ਆਹ ਦੇਖੋ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂ ਵਾਪਸ। ਤੇ ਦੇਖੋ, ਤੇ ਬਾਈ ਪਹਿਲਾਂ ਮੈਂ ਸੋਚਦਾ ਹੁੰਦਾ ਸੀ, ਜਦੋਂ ਮੈਂ ਹਨਾ ਵੀਡੀਓ ਪਾਉਣ ਲੱਗਿਆ, ਚਲ ਪਹਿਲਾਂ ਤਾਂ ਆਪਾਂ ਸ਼ਾਰਟ ਮੂਵੀਆਂ ਪਾਉਂਦੇ ਹੁੰਦੇ ਸੀ, ਤੇ ਉਹ ਤੋਂ ਬਾਅਦ ਸ਼ਾਰਟ ਮੂਵੀਆਂ ਵੀ ਆਪਾਂ ਘੱਟੋ ਘੱਟ ਮਤਲਬ 70-80 ਵੀਡੀਓ ਪਾਈਆਂ ਸੀਗੀਆਂ, 70। ਉਹ ਤੇ ਵਧੀਆ ਸਿਸਟਮ ਚੱਲ ਪਿਆ ਸੀ ਆਪਣਾ, ਠੀਕ ਆ, ਵਿਊ ਆ ਵਧੀਆ ਆਉਂਦੇ ਸੀ ਉਹ ਤੇ, 2-2 ਹਜ਼ਾਰ, 25-2500 ਵਿਊ ਆਉਣ ਲੱਗ ਗਏ ਸੀ। ਤੇ ਉਹ ਤੋਂ ਬਾਅਦ ਆਪਾਂ ਪਾਉਣ ਲੱਗ ਗਏ ਬਲੌਗ। ਤੇ ਬਲੌਗ ਮੈਨੂੰ ਐ ਹੁੰਦਾ ਸੀ ਵੀ ਮੈਂ ਬਲੌਗ ਚੰਗੀ ਲੋਕੇਸ਼ਨ ਤੇ ਜਾ ਕੇ ਪਾਵਾਂ ਹਨਾ, ਜਿੱਥੇ ਕੋਈ ਚੰਗਾ ਜਿਹਾ ਸਿਸਟਮ ਹੋਵੇ, ਵੀ ਹਾਂ ਵਧੀਆ ਸੋਹਣਾ ਲੱਗੇ, ਵੀ ਜਿਹੜਾ ਪ੍ਰਭਾਵ ਜਿਹਾ ਪਾਵੇ। ਤੇ ਫਿਰ ਪਹਿਲਾਂ ਮੈਂ ਉਹ ਪਾਉਂਦਾ ਹੁੰਦਾ ਸੀ, ਉਹ ਪੈਂਦਾ ਹੁੰਦਾ ਸੀ, ਜਿਵੇਂ ਹੁਣ ਹਫ਼ਤੇ 'ਚ ਇੱਕ ਦੋ ਬਲੌਗ ਹੀ ਪੈਂਦੇ ਹੁੰਦੇ ਸੀ, ਕਿਉਂਕਿ ਫਿਰ ਜਾਣਾ ਕਰਨਾ ਬਣਾਉਣਾ ਹਨਾ, ਉਹ ਤੇ ਟਾਈਮ ਬਹੁਤ ਕੱਢਣਾ ਪੈਂਦਾ ਸੀ। ਤੇ ਫਿਰ ਮੈਨੂੰ ਇੱਕ ਬੰਦਾ ਕਹਿੰਦਾ, ਯਾਰ ਤੂੰ ਵੀ ਘਰ ਦੇ ਬਲੌਗ ਵੀ ਪਾਇਆ ਕਰ। ਘਰ ਦੇ ਮਤਲਬ ਵੀ ਜਦੋਂ ਹਰੇ ਚਾਰੇ ਦੇ, ਪਸ਼ੂ ਡੰਗਰਾਂ ਦੇ, ਖੇਤੀਬਾੜੀ ਦੇ, ਠੀਕ ਹੈ, ਵੀ ਆਹ ਚੀਜ਼ਾਂ ਵੀ ਜ਼ਰੂਰੀ ਨੇ। ਫਿਰ ਹੁਣ ਮੈਂ ਇਹਦੇ ਵਾਲੇ ਬਲੌਗ ਵੀ ਪਾਉਣ ਲੱਗ ਗਿਆ, ਤਾਂ ਕਰਕੇ ਪਾਉਣਾ ਹੁੰਦਾ ਮੈਂ ਹੁਣ, ਕਿਉਂਕਿ ਬਈ ਹੁਣ ਇੱਕ ਫਾਇਦਾ ਹੋ ਗਿਆ, ਹੁਣ ਬਲੌਗ ਵੀ ਡੇਲੀ ਵਾਂਗੂ ਪੈ ਜਾਂਦਾ। ਤੇ ਜਦੋਂ ਦਾ ਮੈਂ ਆਹ ਕੰਮ ਸਟਾਰਟ ਕੀਤਾ, ਤੇ ਹੁਣ ਬਲੌਗ ਵੀ ਡੇਲੀ ਵਾਂਗੂ ਪੈ ਜਾਂਦਾ ਤੇ ਰਿਸਪੌਂਸ ਵੀ ਵਧੀਆ ਠੀਕ ਆ ਰਿਹਾ। ਤੇ ਹੋਰ ਵੀ ਰਿਸਪੌਂਸ ਚਲੋ ਹੌਲੀ ਹੌਲੀ, ਹੈਂ, ਹੌਲੀ ਹੌਲੀ ਚੀਜ਼ ਕੋਈ ਵੀ ਹੁੰਦੀ ਆ, ਹੌਲੀ ਹੌਲੀ ਚੱਲਦੀ ਹੁੰਦੀ ਹੈ ਤੇ ਹੌਲੀ ਹੌਲੀ ਚੱਲ ਪਊ, ਇੱਕ ਨਾ ਇੱਕ ਦਿਨ ਤਾਂ ਚੱਲ ਹੀ ਪਊ। ਤੇ ਬਸ ਇੰਨੀ ਕੁ ਗੱਲ ਹੀ ਕਹਿਣੀ ਸੀ ਅੱਜ ਤੁਹਾਨੂੰ। ਤੇ ਬਾਈ ਸਪੋਰਟ ਕਰਿਓ ਤੇ ਸ਼ੇਅਰ ਕਰ ਦਿਓ, ਠੀਕ ਆ ਬਾਈ, ਸਪੋਰਟ ਕਰਿਆ ਕਰੋ ਤੇ ਮਾੜਾ ਮੋਟਾ ਹੌਸਲਾ ਤਾਂ ਜ਼ਰੂਰੀ ਆ, ਉਹ ਜ਼ਰੂਰ ਦਿਆ ਕਰੋ। ਚਲੋ ਫਿਰ ਮਿਲਦੇ ਆ ਅੱਗੇ ਫਿਰ ਕਿਸੇ ਹੋਰ ਬਲੌਗ ਨਾਲ, ਠੀਕ ਆ ਬਾਈ, ਧੰਨਵਾਦ।